ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਸਾਇਆ। ਮੈਨੂੰ ਤਾਂ ਤੁਸੀਂ ਜਾਣਦੇ ਹੀ ਹੋ। ਇੱਕ ਆਪਣੇ ਅੰਮ੍ਰਿਤਸਰ 'ਚ ਇੱਕ ਨਵਾਂ ਛਲਾਰੂ ਉੱਠਿਆ, Amritpal Singh bablu, ਜਾਣਦੇ ਹੀ ਹੋਵੋਗੇ। ਨਿਤ ਦਿਨ ਲਾਈਵ ਹੋ ਕੇ ਬਹਿ ਜਾਂਦਾ ਹੈ। ਉਹ ਚਾਹੁੰਦਾ ਮੈਂ ਫੇਮਸ ਹੋ ਜਾਂ, ਮਹਾਨ ਬਣ ਜਾਂ, ਤੇ ਨਾਮ ਯੂਜ਼ ਕਰਦਾ ਰਹਿੰਦਾ ਭਗਤ ਸਿੰਘ ਜੀ ਦਾ ਕਿ ਮੈਂ ਭਗਤ ਸਿੰਘ ਜੀ ਦੇ ਨਕਸ਼ੇ ਕਦਮਾਂ ਤੇ ਚੱਲਣ ਦਿਆਂ। ਉਹ ਤੈਨੂੰ ਪਤਾ ਹੈਗਾ ਭਗਤ ਸਿੰਘ ਨੇ ਕੀਤਾ ਕੀ ਆ ਸਾਡੇ ਲਈ? ਉਹਨਾਂ ਦਾ ਇਤਿਹਾਸ ਪੜ੍ਹਿਆ ਕਦੀ? ਕੌਣ ਹੈ, ਕੀ ਕੀਤਾ ਉਹਨਾਂ ਨੇ ਸਾਡੇ ਲਈ, ਕਿੰਨੀਆਂ ਕੁਰਬਾਨੀਆਂ ਕੀਤੀਆਂ? ਤੂੰ ਕੀ ਕੀਤਾ? ਇੱਕ ਦੁੱਕੀ ਦਾ ਤੂੰ ਬੰਦਾ ਨਹੀਂ ਹੈ। ਮਨਦੀਪ ਸਿੰਘ ਮੰਨਾ ਜਿਹੜੇ ਸਾਡੇ ਸਮਾਜ ਸੇਵੀ ਨੇ, ਤੂੰ ਉਹਨਾਂ ਦਾ ਨਾਮ ਬਦਨਾਮ ਕਰ ਰਿਹਾ। ਨਿਤ ਲਾਈਵ ਹੋ ਕੇ ਕਦੀ ਉਹਨਾਂ ਬਾਰੇ ਕੁਛ ਕਹਿਣਾ, ਕਦੀ ਕੁਛ ਕਹਿਣਾ। ਫੇਮਸ ਹੋਣ ਦਾ ਜ਼ਿਆਦਾ ਹੀ ਸ਼ੌਂਕ ਹੈ ਨਾ, ਤੇ ਚੰਗਾ ਕੰਮ ਕਰ, ਉਹਨਾਂ ਨੂੰ ਵੇਖ, ਉਹਨਾਂ ਨੂੰ ਫੋਲੋ ਕਰ ਕਿ ਉਹ ਉਹਨਾਂ ਦੇ ਜੇ ਇੰਨਾ ਨਾਮ ਹੋਇਆ ਤੇ ਕਿਵੇਂ ਹੋਇਆ, ਉਹਨਾਂ ਵਾਂਗੂ ਬਣ, ਕੋਸ਼ਿਸ਼ ਕਰ। ਫੇਮਸ ਹੋਣ ਲਈ ਚੰਗੇ ਕੰਮ ਵੀ ਕਰਨੇ ਪੈਂਦੇ, ਜ਼ਰੂਰੀ ਨਹੀਂ ਕਿ ਆਪਾਂ ਗਲਤ ਰਸਤਾ ਹੀ ਅਪਣਾਈਏ, ਚੰਗੇ ਕਰਮ ਕਰੋ। ਤੂੰ ਸ਼ਾਰਟਕਟ ਤਰੀਕਾ ਬਣਾ ਲਿਆ ਕਿ ਹਾਂ ਵੀ ਇੱਕ ਵਧੀਆ ਇਨਸਾਨ ਹੈ, ਉਹਨੂੰ ਵੀ ਕਰਪਟ ਕਰ ਦੋ, ਉਹਨਾਂ ਨੂੰ ਬਦਨਾਮ ਕਰ ਦੋ ਤੇ ਬਸ ਹੋ ਜਾਊਗਾ। ਪੁੱਤ, ਉਹਨਾਂ ਦਾ ਨਾਮ ਤੇ ਤੂੰ ਲੈ ਲਿਆ ਬਦਨਾਮ। ਤੇਰੇ ਵਰਗੇ ਕਹਿਣ, ਤੇਰੇ ਵਰਗੇ ਕਈ ਰੋਜ਼ ਆਉਂਦੇ ਨੇ, ਕਈ ਜਾਂਦੇ ਨੇ। ਤੇਰੇ ਕਹਿਣ ਤੇ ਕੁਛ ਨਹੀਂ ਹੋਣਾ, ਕੋਈ ਬਦਨਾਮ ਨਹੀਂ ਹੋਣਾ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਤੱਕ ਪਹੁੰਚਣ ਤੋਂ ਪਹਿਲਾਂ ਨਾ ਤੈਨੂੰ ਮੇਰਾ ਸਾਹਮਣਾ ਕਰਨਾ ਪੈਣਾ। ਸਾਇਆ ਨਾਮ ਹੈ ਮੇਰਾ, ਜਿੱਥੇ ਮਰਜ਼ੀ ਟੱਕਰ ਜਈਂ, ਸ਼ਰੇਆਮ ਜੱਟਾਂ ਦੀ ਧੀ ਆਂ, ਤੈਨੂੰ ਸ਼ਰੇਆਮ ਸਾਹਮਣੇ challenge ਕਰਦੀ ਆ, ਕਿਤੇ ਵੀ ਮਿਲ ਜੀਂ, ਰੱਬ ਅੱਗੇ ਦੁਆ ਕਰੀਂ ਕਿ ਮੇਰੇ ਸਾਹਮਣੇ ਨਾ ਕਦੀ ਆ ਜੀਂ, ਨਹੀਂ ਤਾਂ ਮੇਰੇ ਗੱਲਾਂ ਦੇ, ਮੇਰੇ ਸਵਾਲਾਂ ਦੇ ਤੇਰੇ ਕੋਲ ਜਵਾਬ ਹੀ ਨਹੀਂ ਆਣੇ। ਮੈਨੂੰ ਨਹੀਂ ਪਤਾ ਉਹਨਾਂ ਨੇ ਪਹਿਲਾਂ ਕੀ ਕੀਤਾ ਕੀ ਨਹੀਂ, ਮਗਰ ਅੱਜ ਦੀ ਡੇਟ 'ਚ ਜੋ ਕੁਝ ਮੈਂ ਦੇਖਦੀ ਪਈ ਆ, ਜੋ ਕੁਝ ਪੰਜਾਬ ਦੇਖ ਰਿਹਾ, ਜੋ ਸਾਡੀ ਦੁਨੀਆ ਦੇਖ ਰਹੀ ਹੈ, ਸਾਡੇ ਪੰਜਾਬ ਦੇ ਲੋਕ, ਬੱਚਾ ਬੱਚਾ ਮਨਦੀਪ ਸਿੰਘ ਮੰਨਾ ਦਾ ਕੰਮ ਦੇਖਣ ਡਿਆ, ਉਹ ਵਾਕਈ ਹੀ ਕਾਬਲੇ ਤਾਰੀਫ ਹੈ। ਔਰ ਉਹਨਾਂ ਵਰਗਾ ਸਮਾਜ ਸੇਵਕ ਮੈਂ ਅੱਜ ਤੱਕ ਨਹੀਂ ਵੇਖਿਆ ਤੇ ਮੈਨੂੰ ਨੀ ਲੱਗਦਾ ਅਗਾਂਹ ਵੀ ਕੋਈ ਪੈਦਾ ਹੋਏਗਾ, ਕਿਉਂਕਿ ਤੇਰੇ ਵਰਗੇ ਲੋਕ ਉਹਨਾਂ ਦਾ ਨਾਮ ਬਦਨਾਮ ਕਰਨ ਦੀ ਐਵੇਂ ਕੋਸ਼ਿਸ਼ ਕਰਦੇ ਰਹਿੰਦੇ ਨੇ। ਹੈ ਕੀ ਆ ਤੂੰ? ਚੀਜ਼ ਕੀ ਹੈ? ਕੁਛ ਵੀ ਨਹੀਂ ਹੈ ਤੂੰ, ਕੁਛ ਵੀ ਨਹੀਂ ਹੈ। ਜਿੰਨਾ ਤੂੰ ਉਮਰ ਤੋਂ ਉਹਨਾਂ ਤੋਂ ਛੋਟਾ ਨਾ, ਓਨੇ ਹੀ ਛੋਟੇ ਤੂੰ ਕੰਮ ਕਰਦਾ ਪਿਆ। ਕੰਮ ਥੋੜੇ ਮਹਾਨ ਕਰ, ਚੰਗੇ ਕਰ। ਫੇਮਸ ਹੋਣਾ ਚਾਹੁੰਦਾ ਨਾ ਤੇ ਚੰਗੇ ਕੰਮ ਕਰ, ਪੱਲਿਓਂ ਪੈਸਾ ਖਰਚ, ਸਮਾਜ ਸੇਵਾ ਕਰ, ਗਰੀਬਾਂ ਦੇ ਹੱਕ 'ਚ ਬੋਲ, ਚੰਗੇ ਕੰਮ ਕਰ, ਕਿਤੇ ਜਾਨਵਰਾਂ, ਪਸ਼ੂਆਂ ਨੂੰ, ਕੁੱਤਿਆਂ ਨੂੰ ਕਿਤੇ ਦੁੱਧ ਪਾ ਕੇ ਆ, ਤਾਂ ਤੇਰਾ ਵੀ ਨਾਮ ਹੋਵੇ, ਘਰ ਘਰ ਵਿੱਚ ਤੇਰਾ ਵੀ ਨਾਮ ਵੱਜੇ ਕਿ ਕੋਈ ਹੈਗਾ ਹੈ Amritpal Singh bablu। ਠੀਕ ਹੈ, ਤੂੰ ਆਪਣਾ ਨਾਮ ਖੁਦ ਹੀ ਖਰਾਬ ਕਰੀ ਜਾਂਦਾ ਪਿਆ ਪਾਗਲਾ, ਤੂੰ ਹੈ ਕੀ ਹੈ? ਆਪਣੀ ਬਦਨਾਮੀ ਤੂੰ ਖੁਦ ਕਰਦਾ ਪਿਆ। ਔਰ ਤੇਰੇ ਬਾਰੇ ਜਿੰਨਾ ਕੁਝ ਮੈਂ ਸੁਣਿਆ ਸੀ, ਵਾਕਈ ਹੀ ਉਹ ਸਾਰਾ ਕੁਝ ਸਹੀ ਸਾਬਿਤ ਹੁੰਦਾ। ਤੂੰ ਇੰਨਾ ਕਰਪਟ ਬੰਦਾ, ਇੰਨਾ ਕਰਪਟ। ਇੱਕ ਤੂੰ ਇੱਕ ਰੱਬ ਵਰਗੇ, ਦੇਵਤਾ ਵਰਗੇ ਬੰਦੇ ਨੂੰ ਤੂੰ ਬਦਨਾਮ ਕਰਨ ਦਿਆ ਹੈਗਾ।
ਸੁਧਰ ਜਾ, ਸੁਧਰ ਜਾ, ਪੰਜਾਬੀ ਚ ਆਖਦੀ ਪਈ ਆਂ, ਸੁਧਰ ਜਾ। ਜੇ ਕੋਈ ਹੋਰ ਲੈਂਗੁਏਜ ਆਉਂਦੀ ਤਾਂ ਮੈਂ ਉਹਦੇ ਵਿੱਚ ਵੀ ਤੈਨੂੰ ਸਮਝਾ ਦਿੰਨੀ ਆ। ਸੁਧਰ ਜਾ, ਕਿਤੇ ਮੇਰੇ ਸਾਹਮਣੇ ਨਾ ਆ ਜੀਂ। ਜਿੱਦਾਂ ਮੇਰਾ ਹੱਥ ਪਾੜਾ, ਮੈਨੂੰ ਲੱਗਦਾ ਤੇਰੇ ਇੱਕ ਚਪੇੜ ਵੱਜੂਗੀ ਤੇ ਤੂੰ ਉੱਥੇ ਹੀ ਢੇਰੀ ਹੋ ਜਾਣਾ। ਕਿਸੇ ਨੂੰ, ਰੱਬ ਵਰਗੇ ਬੰਦੇ ਨੂੰ ਨਾ ਛੇੜੀਦਾ ਨਹੀਂ ਹੁੰਦਾ ਕਿ ਜਦੋਂ ਛਿੜ ਜੇ ਨਾ ਪਹਿਲਾਂ ਤੇ ਉਹ ਬਰਦਾਸ਼ਤ ਕਰਦਾ ਰਹਿੰਦਾ, ਔਰ ਕਿਤੇ ਛਿੜ ਜੇ ਤੇ ਮੁੜ ਕੇ ਤੇਰੇ ਵਰਗੇ ਵੈਸੇ ਹੀ ਬੇਹੋਸ਼ ਹੋ ਜਾਣ। ਔਰ ਉੱਥੋਂ ਤੱਕ ਪਹੁੰਚਣ ਲਈ ਨਾ ਪਹਿਲਾਂ ਤੈਨੂੰ ਮੇਰਾ ਸਾਹਮਣਾ ਕਰਨਾ ਪਏਗਾ। ਤੂੰ ਪਹਿਲਾਂ ਮੇਰੇ ਸਾਹਮਣੇ ਆ, ਜੇ ਹਿੰਮਤ ਹੈ ਨਾ। ਮੈਂ ਇੱਕ ਔਰਤ ਆ ਔਰ ਮੈਂ ਤੈਨੂੰ ਲਾਈਵ ਹੋ ਕੇ ਸ਼ਰੇਆਮ ਕਹਿੰਦੀ ਵੀ ਪਹਿਲਾਂ ਤੂੰ ਮੇਰਾ ਸਾਹਮਣਾ ਕਰ, ਮਨਦੀਪ ਸਿੰਘ ਮੰਨੇ ਨੂੰ ਤੂੰ ਬਾਅਦ ਚੋਂ ਮਿਲੀਂ ਜਾ ਕੇ, ਠੀਕ ਹੈ?